ਇੱਥੋਂ ਦੇ ਪੈਲੇਸ ਹੈਗੀ ਹੈ, ਉਹਦੀ ਸੰਭਾਲ ਹੋ ਜੇ ਤੇ ਇੱਥੋਂ ਦਾ ਜਿਹੜਾ ਕਲਚਰ ਹੈ, ਸੱਭਿਆਚਾਰ, ਉਹ ਮੈਂ ਚਾਹੁੰਦਾ ਕਿ ਉਹਨੂੰ ਸੰਭਾਲ ਲਈਏ। ਇਹ ਜਿਹੜੇ ਲੋਕ ਬੋਲ ਨਹੀਂ ਸਕਦੇ ਹੈਗੇ, ਤੁਸੀਂ ਤਾਂ ਸਾਰੇ ਮੇਰੇ ਕੋਲੇ ਆ ਕੇ ਕਹਿ ਸਕਦੇ ਹੋ, ਪਰ ਇਹਨਾਂ ਦੀ ਨੁਮਾਇੰਦਗੀ ਤਾਂ ਕੋਈ ਹੈ ਨਹੀਂ।
ਜੀ।
ਤੇ ਉਹ ਤੁਸੀਂ ਸਾਰਿਆਂ ਨੇ ਅੱਜ ਇੱਥੋਂ ਦੇ ਨਿਜ਼ਾਮ ਨੇ ਤੁਸੀਂ ਸਾਰਿਆਂ ਨੇ ਮਿਲ ਕੇ ਕੀਤੀ ਹੈ। ਮੈਂ ਤੁਹਾਡਾ ਸਾਰਿਆਂ ਦਾ ਬਹੁਤ ਰਿਣੀ ਹਾਂ।
ਸਰ, ਅੱਜ ਤੱਕ ਐਮਪੀ ਕਿੰਨੇ ਆਏ, ਕਿੰਨੇ ਗਏ? ਕੀ ਅੱਜ ਤੱਕ ਕਿਸੇ ਨੇ ਟਰਾਈਕ ਸਾਈਕਲ ਵੰਡੇ ਨੇ ਜੀ?
ਇਹ ਤੁਸੀਂ ਦੱਸ ਸਕਦੇ ਹੋ, ਮੈਂ ਤਾਂ ਆਪਣੀ ਤਾਰੀਫ ਨਹੀਂ ਕਰਨੀ ਹੈਗੀ, ਇਹ ਤਾਂ ਤੁਸੀਂ ਦੱਸ ਸਕਦੇ ਹੋ ਕੀ ਹੋਇਆ।
ਜ਼ਿਲ੍ਹਾ Sangrur ਦੀ ਗੱਲ ਜੀ। ਜੀ।
ਪਰ ਜਿਹੜੀ ਮੇਰੀ ਡਿਊਟੀ ਹੈ, ਜਿਹੜੇ ਬੰਦੇ ਨਹੀਂ ਸੁਣ ਸਕਦੇ, ਬੋਲ ਸਕਦੇ, ਉਹਨਾਂ ਲਈ ਮੈਂ ਸਮਝਿਆ ਕਿ ਬਰਨਾਲੇ ਵੀ ਕਰਤਾ, Sangrur ਵੀ ਕਰਤਾ, ਲਹਿਰਾ ਗਾਗਾ ਰਹਿ ਗਿਆ, ਹੋਰ ਜਿਹੜੇ ਇੱਥੇ ਵੀ ਰਹਿ ਜਾਣਗੇ ਉਹਨਾਂ ਦਾ ਵੀ ਅਗਲੇ ਵਾਰੀ ਕਰ ਦਾਂਗੇ।
ਇਹ ਸ਼ਹਿਰ ਲਈ ਹੋਰ ਕੀ ਕਰ ਸਕਦੇ ਹੋ ਤੁਸੀਂ ਸਰ?
ਸਰ ਜ਼ਰੂਰ।
ਹੋਰ ਤੁਹਾਨੂੰ ਦੱਸਿਆ, ਤੁਹਾਡੀਆਂ ਬਿਜਲੀ ਦੀਆਂ ਤਾਰਾਂ ਤੇ ਖੰਭੇ ਤਬਦੀਲ ਹੋ ਜਾਣੇ ਆ ਅਗਲੇ ਸਾਲ ਤੱਕ, ਤੇ ਤੁਹਾਡੀ ਕੋਈ ਵੀ ਮਸ਼ੀਨ ਸੜੂਗੀ ਨਹੀਂ ਤੇ ਵਧੀਆ ਤੁਹਾਨੂੰ ਕਰੰਟ ਮਿਲੂਗਾ।
ਸਰ, ਮਾਲੇਰਕੋਟਲੇ ਲਈ ਹੋਰ ਕੀ ਕੀ ਸੌਗਾਤਾਂ ਲੈ ਕੇ ਆ ਰਹੇ ਹੋ ਤੁਸੀਂ?
ਮੈਂ ਸੋਚ ਰਿਹਾ ਕਿ ਸ਼ੇਰ ਮੁਹੰਮਦ ਖਾਨ, ਪਰਸੋਂ ਨੂੰ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਹੈ, ਜਿਨ੍ਹਾਂ ਦੇ ਲਈ ਉਹਨਾਂ ਨੇ ਹਾਂ ਦਾ ਨਾਅਰਾ ਮਾਰਿਆ ਸੀਗਾ, ਅਸੀਂ ਉਹਨਾਂ ਦੇ ਲਈ ਕੋਈ ਯਾਦਗਾਰ ਬਣਾਈਏ। ਪਰ ਇੱਥੋਂ ਦੀ ਜਿਹੜੀ ਕਮੇਟੀ ਆ ਉਹ ਅਜੇ ਸਾਨੂੰ ਇਜਾਜ਼ਤ ਨਹੀਂ ਦੇ ਰਹੀ ਕਿ ਫਲਾਣੀ ਜਗ੍ਹਾ ਦੇ ਵਿੱਚ, ਜੇ ਤੁਹਾਡੀ ਸਾਰਿਆਂ ਦੀ ਮਿਹਰਬਾਨੀ ਹੋਊਗੀ ਤੇ ਸਾਨੂੰ ਜਗ੍ਹਾ ਦੇ ਦੋਗੇ, ਫਿਰ ਸ਼ੇਰ ਮੁਹੰਮਦ ਖਾਨ ਸਾਹਿਬ ਦੇ ਲਈ ਆਪਾਂ ਜੇ ਕੋਈ ਯਾਦਗਾਰ ਬਣਵਾ ਦਈਏ, ਉਹ ਬੜੀ ਵਰਲਡ ਫੇਮਸ ਹੋਊਗੀ। ਕਿਉਂ ਕਰਕੇ ਹਾਂ ਦਾ ਨਾਅਰਾ ਸਾਹਿਬਜ਼ਾਦਿਆਂ ਨੂੰ ਬਚਾਉਣ ਦੇ ਲਈ ਏਡੇ ਵੱਡੇ ਔਰੰਗਜ਼ੇਬ ਹਕੂਮਤ ਨੂੰ ਉਹਨਾਂ ਨੇ ਕਿਹਾ ਸੀਗਾ, ਤਾਂ ਮੈਂ ਸਮਝਦਾ ਕਿ ਇਹ ਦੇਣ ਸਾਡੀ ਪਾਰਟੀ ਦੀ ਬਹੁਤ ਹੋਊਗੀ ਮਾਲੇਰਕੋਟਲੇ ਨੂੰ ਜੇ ਸ਼ੇਰ ਮੁਹੰਮਦ ਖਾਨ ਸਾਹਿਬ ਦਾ ਇੱਥੇ ਬਣ ਜੇ ਤੇ ਜਿਹੜੀ ਇੱਥੋਂ ਦੇ ਪੈਲੇਸ ਹੈਗੀ ਹੈ ਉਹਦੀ ਸੰਭਾਲ ਹੋ ਜੇ, ਤੇ ਜਿਹੜਾ ਇਹਨਾਂ ਦਾ ਜਿੱਥੇ ਦਫਨ ਹੁੰਦਾ ਹੈ ਰਾਜਿਆਂ ਦਾ, ਮਹਾਰਾਜਿਆਂ ਦਾ, ਨਵਾਬਾਂ ਦਾ, ਉਹਨਾਂ ਦੇ ਵੀ ਆਰਕੀਓਲੋਜੀਕਲ ਸੁਸਾਇਟੀ ਸੰਭਾਲ ਕਰਨੀ ਸ਼ੁਰੂ ਕਰ ਦੇਵੇ ਤੇ ਇੱਥੋਂ ਦਾ ਜਿਹੜਾ ਕਲਚਰ ਹੈ, ਸੱਭਿਆਚਾਰ, ਉਹ ਮੈਂ ਚਾਹੁੰਦਾ ਕਿ ਉਹਨੂੰ ਸੰਭਾਲ ਲਈਏ।
ਮਕਬਰੇ
ਮਾਨ ਸਾਹਿਬ, cm bhagwabt mann ਨੇ ਪਹਿਲਾਂ ਫਤਿਹਗੜ੍ਹ ਸਾਹਿਬ ਵਿਖੇ ਸ਼ਹੀਦੀ ਹਫ਼ਤੇ ਕਰਕੇ ਮਾਤਮ ਵਾਲੀਆਂ ਬਿਗੁਲ ਵਜਾਉਣ ਦਾ ਐਲਾਨ ਕੀਤਾ, ਬਾਅਦ ਵਿੱਚ ਉਹਨਾਂ ਨੇ ਇਹ ਐਲਾਨ ਵਾਪਸ ਲੈ ਲਿਆ, ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਜ਼ਿਆਦਾ ਪਤਾ ਨਹੀਂ ਇਹਨਾਂ ਚੀਜ਼ਾਂ ਦਾ, ਇਹ ਭੋਲੇ ਨੇ ਅਤੇ ਸਿੱਖ ਜਾਣਗੇ ਹੌਲੀ ਹੌਲੀ ਕੀ ਕਿਵੇਂ ਗੱਲ ਕਰਨੀ ਹੈਗੀ ਹੈ, ਕਿਹੜੀ ਰਸਮ ਕਿਵੇਂ ਕਰਨੀ ਹੈ, ਅਜੇ ਪਤਾ ਨਹੀਂ ਉਹਨਾਂ ਨੂੰ। ਇੱਕ ਟਰਮ ਹੋਰ ਉਹਨਾਂ ਨੂੰ ਚੀਫ ਮਿਨਿਸਟਰ ਜੇ ਬਣਾ ਦਈਏ ਤੇ ਉਹਦੇ 'ਚ ਸਿੱਖ ਜਾਣਗੇ ਸਾਰਾ ਕੁਛ।
ਆਉਣ ਵਾਲੀਆਂ ਚੋਣਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ, ਕੀ ਰਿਸਪੌਂਸ ਮਿਲ ਰਿਹਾ ਵਾ?
ਇੱਕ ਰਾਸ਼ੀ ਦਾ ਐਲਾਨ ਕਰਿਆ, ਫਿਰ ਉਹ ਐਤਕੀ ਦੇਣਗੇ।
ਮੈਨੂੰ ਤਾਂ ਠੀਕ ਹੈ ਜੀ, ਇਹ ਤੁਸੀਂ ਦੱਸਣਾ ਕਿ ਇਹ ਕਿਹਨੂੰ ਰਿਸਪੌਂਸ ਦਿਓਗੇ।
ਮਾਨ ਸਾਹਿਬ, ਜਿਹੜੇ ਸੰਸਦ ਮੈਂਬਰ ਮੁਅੱਤਲ ਕੀਤੇ ਜਾ ਰਹੇ ਨੇ ਔਰ ਵਿਰੋਧੀ ਪਾਰਟੀਆਂ ਉਹਦਾ ਉਹ ਵੀ ਕਰ ਰਹੀਆਂ ਨੇ, ਇਹਦੇ ਬਾਰੇ?
ਹਾਂ, ਉਹ ਜਿਹੜਾ ਬਿੱਲ ਕਾਨੂੰਨ ਦਾ ਪਾਸ ਕੀਤਾ ਗਿਆ, ਉਹ ਬਿਲਕੁਲ ਇਹ ਗੈਰ ਜਮਹੂਰੀਅਤ ਹੈ, ਗੈਰ ਸੰਵਿਧਾਨਕ ਹੈ, ਕਿਉਂ ਕਰਕੇ ਆਪੋਜੀਸ਼ਨ ਪਾਰਲੀਮੈਂਟ ਦੇ ਵਿੱਚ ਹੈ ਨਹੀਂ ਸੀਗੀ ਤੇ ਡਿਬੇਟ ਤੋਂ ਬਗੈਰ ਜਿਹੜਾ ਇਹ ਬੀਜੇਪੀ ਆਰਐਸਐਸ ਨੇ ਉਹ ਕਾਨੂੰਨ ਦੇ ਬਿੱਲ ਪਾਸ ਕਰਾਏ ਹੈ, ਉਹ ਬੜੇ ਨਜਾਇਜ਼ ਹੈ। ਤੇ ਮੈਂ ਬੋਲਿਆ ਵੀ ਹੈਗਾ ਤੇ ਮੈਨੂੰ ਟਾਈਮ ਵੀ ਨਹੀਂ ਸੀ ਦਿੰਦੇ, ਪਰ ਜ਼ਬਰਦਸਤੀ ਮੈਂ ਉੱਥੇ ਖੜ੍ਹ ਕੇ ਕਿੰਨੇ ਘੰਟੇ ਥੋੜ੍ਹਾ ਜਿਹਾ ਟਾਈਮ ਮਿਲਿਆ ਜਿਹੜਾ ਮੈਂ ਕਹਿ ਸਕਿਆ ਹੈਗਾ। ਪਰ ਇਹਦੇ ਲਈ ਆਪਾਂ ਨੂੰ ਸੁਪਰੀਮ ਕੋਰਟ ਦੇ ਵਿੱਚ ਜਾਣਾ ਪਊਗਾ ਕਿ ਡਿਬੇਟ ਤੋਂ ਬਗੈਰ ਇਹ ਬਿੱਲ ਸਾਰੇ ਪਾਸ ਕੀਤੇ ਗਏ ਹੈ। ਜਿਵੇਂ ਇੰਦਰਾ ਗਾਂਧੀ ਦੇ ਟਾਈਮ ਦੇ ਵਿੱਚ ਐਮਰਜੈਂਸੀ ਦੇ ਵਿੱਚ ਕਾਨੂੰਨ ਬਣਾਏ ਜਾਂਦੇ ਸੀਗੇ, ਉਸੇ ਤਰ੍ਹਾਂ ਮੋਦੀ ਸਰਕਾਰ ਨੇ ਬਿੱਲ ਪੇਸ਼ ਕੀਤੇ ਹੈ ਤੇ ਪਾਸ ਕਰਾਏ ਹੈ। ਇੰਦਰਾ ਗਾਂਧੀ ਤੇ ਆਹ ਜਿਹੜੇ ਬਿੱਲ ਪਾਸ ਕਰਾਏ ਹੈ ਮੋਦੀ ਸਾਹਿਬ ਨੇ, ਅਮਿਤ ਸ਼ਾਹ ਨੇ, ਕੋਈ ਫਰਕ ਇਹਨਾਂ ਦੇ ਵਿੱਚ ਹੈ ਨਹੀਂਗਾ।
ਮਾਨ ਸਾਹਿਬ, ਕੀ ਕਹਿਣਾ ਚਾਹੋਗੇ ਭਗਵੰਤ ਮਾਨ ਸਾਹਿਬ ਨੂੰ ਸਿੱਖੀ ਨਾਲ ਰਿਲੇਟਡ ਮੁੱਦਿਆਂ ਤੇ ਕੋਈ ਵੀ ਐਲਾਨ ਕਰਨ ਤੋਂ ਪਹਿਲਾਂ ਪਹਿਲਾਂ ਸਿੱਖ ਜਥੇਬੰਦੀਆਂ ਜਾਂ ਸਿੱਖ ਧਾਰਮਿਕ ਲੀਡਰਾਂ ਨਾਲ ਸਲਾਹ ਕਰਨੀ ਚਾਹੀਦੀ ਹੈ?
ਉਹ ਮੁਸਲਮਾਨ ਹਿੰਦੂਆਂ ਨਾਲ ਹੀ ਸਲਾਹ ਕਰ ਲੈਣ, ਉਹਨਾਂ ਨੂੰ ਜ਼ਿਆਦਾ ਪਤਾ ਇਹ ਮਾਨ ਸਾਹਿਬ ਤੋਂ ਜ਼ਿਆਦਾ। ਸਿੱਖਾਂ ਨਾਲ ਖਾਸ ਕਰਕੇ ਕੀ ਕਰਨੀ ਹੈ।
ਬਾਕੀ
ਸਰ, ਟਰਾਈਸਾਈਕਲ ਨੇ ਜਿਹੜੇ ਜ਼ਰੂਰਤਮੰਦਾਂ ਨੂੰ ਦਿੱਤੇ ਗਏ ਨੇ, ਕਈ ਐਸੇ ਜ਼ਰੂਰਤਮੰਦ ਵੀ ਅਸੀਂ ਦੇਖੇ ਨੇ, ਉਹਨਾਂ ਕੋਲ ਆਲਰੇਡੀ ਪਹਿਲਾਂ ਹੈਗੇ ਨੇ ਬੈਟਰੀ ਵਾਲੇ ਸਾਈਕਲ।
ਰਾਜੋਆਣਾ ਵਾਲੀ ਗੱਲ ਵੀ ਪੁੱਛਣੀ ਆ।
ਕੀ ਸਰ ਇਹ ਜਾਇਜ਼ ਹੈ ਉਹੀ ਸਾਈਕਲ ਕਿਸੇ ਹੋਰ ਨੂੰ ਜ਼ਰੂਰਤਮੰਦ ਨੂੰ ਦਿੱਤੇ ਜਾਂਦੇ?
ਹਾਂ, ਦਿੱਤੇ ਜਾਣੇ ਚਾਹੀਦੇ ਸੀ ਜੀ।
ਜੀ ਸਰ, ਦੋ ਦੋ ਤਿੰਨ ਤਿੰਨ ਹੈਗੇ ਉਹਨਾਂ ਕੋਲ ਆਲਰੇਡੀ ਪਹਿਲਾਂ ਹੀ।
ਫਿਰ ਅੱਗੇ ਆਪਾਂ ਦਾ ਫਿਰ ਸਾਨੂੰ ਇਹਦੀ ਚੀਜ਼ ਦਾ ਪਤਾ ਨਹੀਂ ਹੈ,
ਹਾਂ, ਪੜਤਾਲ ਜ਼ਰੂਰੀ ਆ ਉਹਨਾਂ ਦੀ।
ਜੀ ਸਰ, ਤੇ ਸਰ ਇਹਦੀ ਜਾਂਚ ਕਰੋਗੇ ਸਰ ਜਿਹਨੇ?
ਪਰ ਜੇ ਪਤਾ ਹੁੰਦਾ ਤਾਂ ਫਿਰ ਇਹ ਕਰਾ ਦਾਂਗੇ ਜੀ, ਕਰਾ ਦਾਂਗੇ।
ਬਾਕੀ ਸਰ, ਰਾਜੋਆਣਾ ਸਾਹਿਬ ਬਾਰੇ ਜਿਹੜਾ ਚੱਲ ਰਿਹਾ ਮੁੱਦਾ, ਰਾਜੋਆਣਾ ਸੰਬੰਧੀ ਜੋ ਚੱਲ ਰਹੀ ਆ ਗੱਲਬਾਤ, ਬਲਵੰਤ ਸਿੰਘ ਰਾਜੋਆਣਾ ਜੀ ਦੇ।
ਹੂੰ ਕੀ ਜੀ, ਕਿਹੜੀ? ਹਾਂ, ਉਹਨਾਂ ਦੀ ਮਾਫੀ ਦੇਣੀ ਚਾਹੀਦੀ ਹੈ ਜੀ, ਪਰ ਜਿਹੜੇ ਅਮਿਤ ਸ਼ਾਹ ਜੀ ਕਹਿੰਦੇ ਆ ਕਿ ਉਹਨਾਂ ਨੇ ਪਛਤਾਵਾ ਨਹੀਂ ਕੀਤਾ ਹੈਗਾ, ਇਹ ਗਲਤ ਗੱਲ ਹੈ। ਪਰ ਜਿਹੜੀ ਬੀਬੀ ਬਾਣੋ ਦੇ ਕਾਤਲ ਸੀਗੇ, ਜਿਨ੍ਹਾਂ ਨੇ ਬੀਬੀ ਬਾਣੋ ਦੇ ਉੱਤੇ ਜਬਰ ਜਨਾਹ ਕੀਤਾ, ਉਹਨਾਂ ਨੂੰ ਤਾਂ ਪੂਰੀ ਸਜ਼ਾ ਵੀ ਨਹੀਂ ਕੱਟਣ ਦਿੱਤੀ ਜੇਲ੍ਹ ਦੇ ਵਿੱਚ। ਉਹ ਤਾਂ ਉਹਨਾਂ ਨੂੰ ਬਗੈਰ ਪੂਰੇ ਚੌਦਾਂ ਸਾਲ ਤੋਂ ਪਹਿਲਾਂ ਹੀ ਉਹਨਾਂ ਨੂੰ ਰਿਹਾ ਕਰਤਾ ਤੇ ਉਹਨਾਂ ਨੇ ਵੀ ਕੋਈ ਪਛਤਾਵਾ ਤਾਂ ਕੀਤਾ ਨਹੀਂ ਸੀਗਾ, ਹੈ ਨਾ।
Thank.
ਧੰਨਵਾਦ।
ਸੋ ਇਹ ਗੱਲ ਕਹਿਣੀ ਗਲਤ।
ਹਾਂਜੀ ਬਾਈ ਜੀ, ਕੀ ਕਹਿਣਾ ਚਾਹੋਗੇ?
ਹਾਂਜੀ ਬਾਈ ਜੀ, ਮੇਰਾ ਨਾਮ ਜਗਵਿੰਦਰ ਸਿੰਘ, ਮੇਰਾ ਪਿੰਡ ਮਣਿਆਣਾ, ਤਹਿਸੀਲ ਮੂਨਕ, ਜ਼ਿਲ੍ਹਾ ਸੰਗਰੂਰ। ਜੋ ਕਿ ਸਾਡੇ ਮੌਜੂਦਾ ਐਮਪੀ ਮਾਨ ਸਾਹਿਬ ਨੇ ਜੋ ਕਿ ਸਾਨੂੰ ਇਹ ਜੋ ਟਰਾਈ ਸਾਈਕਲ ਦਿੱਤੇ ਨੇ ਇਲੈਕਟ੍ਰੀਸ਼ਨ, ਇਹ ਸਾਨੂੰ ਬਹੁਤ ਵੱਡੀ ਗੱਲ ਹੈ ਕਿ ਅਸੀਂ ਹੁਣ ਜੋ ਵੀ ਆਪਣਾ ਬਾਹਰ ਅੰਦਰ ਮੰਨ ਲਓ ਜਾਣ ਜੋਗੇ ਹੋ ਗਏ, ਆਪਣਾ ਕੰਮ ਕਰਨ ਜੋਗੇ ਹੋ ਗਏ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਬਹੁਤ ਜ਼ਿਆਦਾ ਅਸੀਂ ਇਹਨਾਂ ਦਾ ਦਿਲੋਂ ਧੰਨਵਾਦ ਹੈ।
ਠੀਕ ਹੈ।
ਮੈਨੂੰ ਤਾਂ ਠੀਕ ਹੈ ਜੀ, ਇਹ ਤੁਸੀਂ ਦੱਸਣਾ ਕਿ ਇਹ ਕਿਹਨੂੰ ਰਿਸਪੌਂਸ ਦਿਓਗੇ।
ਮਾਨ ਸਾਹਿਬ, ਜਿਹੜੇ ਸੰਸਦ ਮੈਂਬਰ ਮੁਅੱਤਲ ਕੀਤੇ ਜਾ ਰਹੇ ਨੇ ਔਰ ਵਿਰੋਧੀ ਪਾਰਟੀਆਂ ਉਹਦਾ ਉਹ ਵੀ ਕਰ ਰਹੀਆਂ ਨੇ, ਇਹਦੇ ਬਾਰੇ?
ਹਾਂ, ਉਹ ਜਿਹੜਾ ਬਿੱਲ ਕਾਨੂੰਨ ਦਾ ਪਾਸ ਕੀਤਾ ਗਿਆ, ਉਹ ਬਿਲਕੁਲ ਇਹ ਗੈਰ ਜਮਹੂਰੀਅਤ ਹੈ, ਗੈਰ ਸੰਵਿਧਾਨਕ ਹੈ, ਕਿਉਂ ਕਰਕੇ ਆਪੋਜੀਸ਼ਨ ਪਾਰਲੀਮੈਂਟ ਦੇ ਵਿੱਚ ਹੈ ਨਹੀਂ ਸੀਗੀ ਤੇ ਡਿਬੇਟ ਤੋਂ ਬਗੈਰ ਜਿਹੜਾ ਇਹ ਬੀਜੇਪੀ ਆਰਐਸਐਸ ਨੇ ਉਹ ਕਾਨੂੰਨ ਦੇ ਬਿੱਲ ਪਾਸ ਕਰਾਏ ਹੈ, ਉਹ ਬੜੇ ਨਜਾਇਜ਼ ਹੈ। ਤੇ ਮੈਂ ਬੋਲਿਆ ਵੀ ਹੈਗਾ ਤੇ ਮੈਨੂੰ ਟਾਈਮ ਵੀ ਨਹੀਂ ਸੀ ਦਿੰਦੇ, ਪਰ ਜ਼ਬਰਦਸਤੀ ਮੈਂ ਉੱਥੇ ਖੜ੍ਹ ਕੇ ਕਿੰਨੇ ਘੰਟੇ ਥੋੜ੍ਹਾ ਜਿਹਾ ਟਾਈਮ ਮਿਲਿਆ ਜਿਹੜਾ ਮੈਂ ਕਹਿ ਸਕਿਆ ਹੈਗਾ। ਪਰ ਇਹਦੇ ਲਈ ਆਪਾਂ ਨੂੰ ਸੁਪਰੀਮ ਕੋਰਟ ਦੇ ਵਿੱਚ ਜਾਣਾ ਪਊਗਾ ਕਿ ਡਿਬੇਟ ਤੋਂ ਬਗੈਰ ਇਹ ਬਿੱਲ ਸਾਰੇ ਪਾਸ ਕੀਤੇ ਗਏ ਹੈ। ਜਿਵੇਂ ਇੰਦਰਾ ਗਾਂਧੀ ਦੇ ਟਾਈਮ ਦੇ ਵਿੱਚ ਐਮਰਜੈਂਸੀ ਦੇ ਵਿੱਚ ਕਾਨੂੰਨ ਬਣਾਏ ਜਾਂਦੇ ਸੀਗੇ, ਉਸੇ ਤਰ੍ਹਾਂ ਮੋਦੀ ਸਰਕਾਰ ਨੇ ਬਿੱਲ ਪੇਸ਼ ਕੀਤੇ ਹੈ ਤੇ ਪਾਸ ਕਰਾਏ ਹੈ। ਇੰਦਰਾ ਗਾਂਧੀ ਤੇ ਆਹ ਜਿਹੜੇ ਬਿੱਲ ਪਾਸ ਕਰਾਏ ਹੈ ਮੋਦੀ ਸਾਹਿਬ ਨੇ, ਅਮਿਤ ਸ਼ਾਹ ਨੇ, ਕੋਈ ਫਰਕ ਇਹਨਾਂ ਦੇ ਵਿੱਚ ਹੈ ਨਹੀਂਗਾ।
ਮਾਨ ਸਾਹਿਬ, ਕੀ ਕਹਿਣਾ ਚਾਹੋਗੇ ਭਗਵੰਤ ਮਾਨ ਸਾਹਿਬ ਨੂੰ ਸਿੱਖੀ ਨਾਲ ਰਿਲੇਟਡ ਮੁੱਦਿਆਂ ਤੇ ਕੋਈ ਵੀ ਐਲਾਨ ਕਰਨ ਤੋਂ ਪਹਿਲਾਂ ਪਹਿਲਾਂ ਸਿੱਖ ਜਥੇਬੰਦੀਆਂ ਜਾਂ ਸਿੱਖ ਧਾਰਮਿਕ ਲੀਡਰਾਂ ਨਾਲ ਸਲਾਹ ਕਰਨੀ ਚਾਹੀਦੀ ਹੈ?
ਉਹ ਮੁਸਲਮਾਨ ਹਿੰਦੂਆਂ ਨਾਲ ਹੀ ਸਲਾਹ ਕਰ ਲੈਣ, ਉਹਨਾਂ ਨੂੰ ਜ਼ਿਆਦਾ ਪਤਾ ਇਹ ਮਾਨ ਸਾਹਿਬ ਤੋਂ ਜ਼ਿਆਦਾ। ਸਿੱਖਾਂ ਨਾਲ ਖਾਸ ਕਰਕੇ ਕੀ ਕਰਨੀ ਹੈ।
ਬਾਕੀ
ਸਰ, ਟਰਾਈਸਾਈਕਲ ਨੇ ਜਿਹੜੇ ਜ਼ਰੂਰਤਮੰਦਾਂ ਨੂੰ ਦਿੱਤੇ ਗਏ ਨੇ, ਕਈ ਐਸੇ ਜ਼ਰੂਰਤਮੰਦ ਵੀ ਅਸੀਂ ਦੇਖੇ ਨੇ, ਉਹਨਾਂ ਕੋਲ ਆਲਰੇਡੀ ਪਹਿਲਾਂ ਹੈਗੇ ਨੇ ਬੈਟਰੀ ਵਾਲੇ ਸਾਈਕਲ।
ਰਾਜੋਆਣਾ ਵਾਲੀ ਗੱਲ ਵੀ ਪੁੱਛਣੀ ਆ।
ਕੀ ਸਰ ਇਹ ਜਾਇਜ਼ ਹੈ ਉਹੀ ਸਾਈਕਲ ਕਿਸੇ ਹੋਰ ਨੂੰ ਜ਼ਰੂਰਤਮੰਦ ਨੂੰ ਦਿੱਤੇ ਜਾਂਦੇ?
ਹਾਂ, ਦਿੱਤੇ ਜਾਣੇ ਚਾਹੀਦੇ ਸੀ ਜੀ।
ਜੀ ਸਰ, ਦੋ ਦੋ ਤਿੰਨ ਤਿੰਨ ਹੈਗੇ ਉਹਨਾਂ ਕੋਲ ਆਲਰੇਡੀ ਪਹਿਲਾਂ ਹੀ।
ਫਿਰ ਅੱਗੇ ਆਪਾਂ ਦਾ ਫਿਰ ਸਾਨੂੰ ਇਹਦੀ ਚੀਜ਼ ਦਾ ਪਤਾ ਨਹੀਂ ਹੈ,
ਹਾਂ, ਪੜਤਾਲ ਜ਼ਰੂਰੀ ਆ ਉਹਨਾਂ ਦੀ।
ਜੀ ਸਰ, ਤੇ ਸਰ ਇਹਦੀ ਜਾਂਚ ਕਰੋਗੇ ਸਰ ਜਿਹਨੇ?
ਪਰ ਜੇ ਪਤਾ ਹੁੰਦਾ ਤਾਂ ਫਿਰ ਇਹ ਕਰਾ ਦਾਂਗੇ ਜੀ, ਕਰਾ ਦਾਂਗੇ।
ਬਾਕੀ ਸਰ ਰਾਜੋਆਣਾ ਸਾਹਿਬ ਬਾਰੇ ਜਿਹੜਾ ਚੱਲ ਰਿਹਾ ਮੁੱਦਾ, ਰਾਜੋਆਣਾ ਸੰਬੰਧੀ ਜੋ ਚੱਲ ਰਹੀ ਆ ਗੱਲਬਾਤ, ਬਲਵੰਤ ਸਿੰਘ ਰਾਜੋਆਣਾ ਜੀ ਦੇ।
ਚਲੋ। ਹੂੰ ਕੀ ਜੀ? ਕਿਹੜੀ? ਹਾਂ, ਉਹਨਾਂ ਦੀ ਮਾਫੀ ਦੇਣੀ ਚਾਹੀਦੀ ਹੈ ਜੀ, ਪਰ ਜਿਹੜੇ ਅਮਿਤ ਸ਼ਾਹ ਜੀ ਕਹਿੰਦੇ ਆ ਕਿ ਉਹਨਾਂ ਨੇ ਪਛਤਾਵਾ ਨਹੀਂ ਕੀਤਾ ਹੈਗਾ, ਇਹ ਗਲਤ ਗੱਲ ਹੈ। ਪਰ ਜਿਹੜੀ ਬੀਬੀ ਬਾਣੋ ਦੇ ਕਾਤਲ ਸੀਗੇ, ਜਿਨ੍ਹਾਂ ਨੇ ਬੀਬੀ ਬਾਣੋ ਦੇ ਉੱਤੇ ਜਬਰ ਜਨਾਹ ਕੀਤਾ, ਉਹਨਾਂ ਨੂੰ ਤਾਂ ਪੂਰੀ ਸਜ਼ਾ ਵੀ ਨਹੀਂ ਕੱਟਣ ਦਿੱਤੀ ਜੇਲ੍ਹ ਦੇ ਵਿੱਚ। ਉਹ ਤਾਂ ਉਹਨਾਂ ਨੂੰ ਬਗੈਰ ਪੂਰੇ ਚੌਦਾਂ ਸਾਲ ਤੋਂ ਪਹਿਲਾਂ ਹੀ ਉਹਨਾਂ ਨੂੰ ਰਿਹਾ ਕਰਤਾ ਤੇ ਉਹਨਾਂ ਨੇ ਵੀ ਕੋਈ ਪਛਤਾਵਾ ਤਾਂ ਕੀਤਾ ਨਹੀਂ ਸੀਗਾ, ਹੈ ਨਾ।
Thank.
ਧੰਨਵਾਦ।
ਸੋ ਇਹ ਗੱਲ ਕਹਿਣੀ ਗਲਤ।
ਹਾਂਜੀ ਬਾਈ ਜੀ, ਕੀ ਕਹਿਣਾ ਚਾਹੋਗੇ?
ਹਾਂਜੀ ਬਾਈ ਜੀ, ਮੇਰਾ ਨਾਮ ਜਗਵਿੰਦਰ ਸਿੰਘ, ਮੇਰਾ ਪਿੰਡ ਮਣਿਆਣਾ, ਤਹਿਸੀਲ ਮੂਨਕ, ਜ਼ਿਲ੍ਹਾ ਸੰਗਰੂਰ। ਜੋ ਕਿ ਸਾਡੇ ਮੌਜੂਦਾ ਐਮਪੀ ਮਾਨ ਸਾਹਿਬ ਨੇ ਜੋ ਕਿ ਸਾਨੂੰ ਇਹ ਜੋ ਟਰਾਈ ਸਾਈਕਲ ਦਿੱਤੇ ਨੇ ਇਲੈਕਟ੍ਰੀਸ਼ਨ, ਇਹ ਸਾਨੂੰ ਬਹੁਤ ਵੱਡੀ ਗੱਲ ਹੈ ਕਿ ਅਸੀਂ ਹੁਣ ਜੋ ਵੀ ਆਪਣਾ ਬਾਹਰ ਅੰਦਰ ਮੰਨ ਲਓ ਜਾਣ ਜੋਗੇ ਹੋ ਗਏ, ਆਪਣਾ ਕੰਮ ਕਰਨ ਜੋਗੇ ਹੋ ਗਏ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਬਹੁਤ ਜ਼ਿਆਦਾ ਅਸੀਂ ਇਹਨਾਂ ਦਾ ਦਿਲੋਂ ਧੰਨਵਾਦ ਹੈ।
ਠੀਕ ਹੈ ਜੀ।